ਸੁਖਬੀਰ ਸਿੰਘ ਬਾਦਲ ਦਾ ਫੋਨ ਆਇਆ ਸੀ ਵੀ ਬੀਬੀ ਸੁਰਜੀਤ ਕੌਰ ਨੂੰ ਟਿਕਟ ਦਿੱਤੀ ਜਾਵੇ, ਇਹਨਾਂ ਨੇ ਸੇਵਾ ਬਹੁਤ ਕੀਤੀ ਪਾਰਟੀ ਦੀ, ਚਾਲੀ ਸਾਲ ਸਾਡੇ ਨਾਲ ਰਹੇ ਨੇ, ਚਾਲੀ ਪੰਤਾਲੀ ਸਾਲ ਅਸੀਂ ਸੇਵਾ ਕੀਤੀ। ਜਥੇਦਾਰ ਜੀ ਸਾਰੇ ਇਲਾਕੇ ਦੀ ਬਹੁਤ ਸੇਵਾ ਕਰਕੇ ਗਏ ਨੇ, ਉਹਨਾਂ ਨੂੰ ਦੇਖਦੇ ਹੋਏ ਸਾਨੂੰ ਇਹਨਾਂ ਨੇ ਟਿਕਟ ਦਿੱਤੀ ਸੀ ਵੀ ਇਹ ਸੇਵਾ ਕਰ ਸਕਦੇ ਨੇ।
ਇਹ ਤਾਂ ਪਾਰਟੀ ਨੇ ਕਿਹਾ ਕਿ ਅਸੀਂ ਇਸ ਵਾਰ ਟਿਕਟ ਇਲੈਕਸ਼ਨ ਲੜਾਉਣੀ ਹੈ। ਜੇ ਤੁਸੀਂ ਇਹ ਗੱਲ ਪਹਿਲਾਂ ਹੀ ਕਹਿ ਦਿੰਦੇ ਕਿ ਭਾਈ ਟਿਕਟ ਅਸੀਂ ਸਮਰਥਨ ਵਾਪਸ ਲੈਣਾ ਜਾਂ ਟਿਕਟ ਵਾਪਸ ਲੈਣੀ ਹੈ, ਤੁਸੀਂ ਇਹ ਗਰੀਬ ਗੁਰਬੀ ਬੀਬੀ ਨੂੰ ਕਿਉਂ ਮਜ਼ਾਕ ਉਡਾਇਆ ਇਹਦਾ, ਕਿਉਂ ਇਹਨਾਂ ਨੂੰ ਜਲੀਲ ਕੀਤਾ, ਕਿਉਂ ਇਹਨਾਂ ਦੀ ਜਲਾਲਤ ਕਰਾਈ? ਤੁਸੀਂ ਨਾ ਕਰਦੇ, ਤੁਸੀਂ ਮਨਾ ਕਰ ਦਿੰਦੇ, ਅਸੀਂ ਤਾਂ ਲੜਨਾ ਹੀ ਨਹੀਂ ਚਾਹੁੰਦੇ ਸੀ।
ਕਿ Amritpal ਸਿੰਘ ਉਹਨਾਂ ਦੇ ਮਾਤਾ ਪਿਤਾ, ਉਹਨਾਂ ਨੂੰ ਤੁਸੀਂ ਗੁਹਾਰ ਲਗਾਈ ਹੈ ਮਦਦ ਦੀ, ਸਿਮਰਨਜੀਤ ਸਿੰਘ ਮਾਨ, ਸਰਬਜੀਤ ਸਿੰਘ ਖਾਲਸਾ ਦੇ ਪਰਿਵਾਰ ਨੂੰ ਤੁਸੀਂ ਮਤਲਬ ਗੁਹਾਰ ਲਗਾਈ ਹੈ ਕਿ ਤੁਹਾਡੀ ਮਦਦ ਕੀਤੀ ਜਾਵੇ। ਕੀ ਇਹ ਸਾਰੇ ਲੋਕ ਤੁਹਾਡੀ ਮਦਦ ਲਈ ਉਤਰਨਗੇ, ਤੁਹਾਡੇ ਲਈ ਆਉਣਗੇ?
ਅਸੀਂ ਤਾਂ ਹੁਣ ਸਪੀਚ ਕਰਤੀ ਹੈ ਕਿਉਂਕਿ ਸਾਡਾ ਭਾਈਚਾਰਾ ਵੀ, ਸਿੱਖ ਭਾਈਚਾਰਾ ਵੀ ਹੈ, ਸਾਡੇ ਨਾਲ ਪਬਲਿਕ ਵੀ ਹੈ, ਸਾਡਾ ਇਲਾਕਾ ਵੀ ਹੈ। ਅਸੀਂ ਤਾਂ ਕਿਹਾ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡੀ ਮਦਦ ਕਰੋ, ਅਸੀਂ ਇਲੈਕਸ਼ਨ ਲੜਨੇ ਨੇ, ਅਸੀਂ ਬੈਠਣਾ ਨਹੀਂ ਹੈਗਾ। ਹੁਣ ਇਹਨਾਂ ਨੇ ਸਾਡੇ ਨਾਲ ਕੱਲ੍ਹ ਧੋਖਾ ਕੀਤਾ ਵੀ ਤੁਸੀਂ ਸਾਨੂੰ, ਮੈਨੂੰ ਨਹੀਂ ਪਤਾ ਸੀ, ਅਸੀਂ ਕਿਸੇ ਮੀਟਿੰਗ 'ਚ ਬੈਠੇ ਸੀਗੇ ਤੇ ਉੱਥੋਂ ਮੇਰੇ ਬੇਟੇ ਨੇ ਫੋਨ ਕੀਤਾ, ਮੰਮੀ ਆਪਾਂ ਇੱਥੇ ਕੰਮ ਜਾਣਾ, ਰਾਜਪਾਲ ਵੀ ਸੋਨੂੰ ਨਾਲ ਸੀ, ਅਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਆਪਾਂ ਕਿੱਥੇ ਜਾਣਾ, ਕਹਿੰਦੇ ਕੋਈ ਨਹੀਂ ਤੁਸੀਂ ਆ ਜਾਓ। ਮੈਂ ਮੈਨੂੰ ਜਦੋਂ ਲੈ ਕੇ ਗਏ ਨੇ ਉੱਥੇ ਮੰਨਣ ਸਾਹਿਬ ਖੜ੍ਹੇ ਸੀ, ਸਾਡੀ ਪਾਰਟੀ ਦੇ ਦੋ ਤਿੰਨ ਬੰਦੇ ਹੋਰ ਖੜ੍ਹੇ ਸੀ, ਅਤੇ ਮੈਨੂੰ ਜ਼ਬਰਦਸਤੀ ਨਾ ਗੱਡੀ 'ਚੋਂ ਕਹਿੰਦੇ ਆ ਜਾਓ ਆ ਜਾਓ ਬੀਬੀ ਜੀ ਆ ਜਾਓ ਆ ਜਾਓ। ਮੈਂ ਕਿਹਾ ਕਿੱਥੇ ਆਉਣਾ? ਕਹਿੰਦੇ ਸਾਈਨ ਕਰਨੇ ਨੇ ਵੀ ਆਪਾਂ ਕਾਗਜ਼ ਵਾਪਸ ਲੈਣੇ ਨੇ। ਮੈਂ ਕਿਹਾ ਨਹੀਂ, ਮੈਂ ਤਾਂ ਆਪਣੇ ਬਰਾਦਰੀ ਦੀ ਭਾਈਚਾਰਾ ਸਾਰੀ ਪਬਲਿਕ ਵਿੱਚ ਸਾਡਾ ਬਹੁਤ ਵੀ ਨਾਮ ਹੋ ਗਿਆ ਅਸੀਂ ਤਿਆਰੀ ਵੀ ਕਰ ਲਈ, ਸਾਡੇ ਬੈਨਰ ਛਪਾ ਲਏ ਸਭ ਕੁਛ, ਅਤੇ ਅਸੀਂ ਸਾਈਨ ਨਹੀਂ ਕਰਨੇ।
ਜੀ,
ਅਤੇ ਉਹ ਮੈਨੂੰ ਜ਼ਬਰਦਸਤੀ ਫੜ ਕੇ ਲੈ ਕੇ ਗਏ ਨੇ ਅੰਦਰ, ਅਤੇ ਮੈਂ ਅੰਦਰ ਫਿਰ ਮੈਡਮ ਨੂੰ ਕਿਹਾ ਵੀ ਮੈਡਮ ਜੀ ਸਾਡੇ ਨਾਲ ਧੱਕਾ ਕਰ ਰਹੇ ਨੇ, ਅਤੇ ਉਹ ਮੈਡਮ ਬੋਲੇ ਵੀ ਤੁਸੀਂ ਨਹੀਂ ਵੀ ਆਪਣਾ ਇਲੈਕਸ਼ਨ ਲੜ ਸਕਦੇ। ਅਸੀਂ ਵੀ ਕਿਹਾ ਵੀ ਇਹ ਸਾਡੇ ਕੋਲ ਰੁਪਈਆ ਤਾਂ ਇੱਕ ਵੀ ਨਹੀਂ ਹੈਗਾ ਅਸੀਂ ਇਲੈਕਸ਼ਨ ਲੜਨ ਲਈ, ਸਾਨੂੰ ਪਾਰਟੀ ਨੇ ਕਿਹਾ ਸੀ ਵੀ ਤੁਸੀਂ ਟਿਕਟ ਤੁਹਾਨੂੰ ਦੇ ਦਿੱਤੀ ਅਤੇ ਅਸੀਂ ਸਾਰੇ ਪੈਸੇ ਅਸੀਂ ਲਾਵਾਂਗੇ, ਪਰ ਉਹਨਾਂ ਨੇ ਹੁਣ ਸਾਨੂੰ ਕੱਲ੍ਹ ਦਾ ਜਵਾਬ ਦੇ ਦਿੱਤਾ ਵੀ ਅਸੀਂ ਪੈਸੇ ਨਹੀਂ ਲਾ ਸਕਦੇ। ਚਲੋ ਜਿਹੜੇ ਸਾਡੇ ਥੋੜ੍ਹੇ ਬਹੁਤੇ ਲੱਗ ਗਏ ਉਹ ਚਲੋ ਕੋਈ ਗੱਲ ਨਹੀਂ, ਅਸੀਂ ਇਲੈਕਸ਼ਨ ਤਾਂ ਲੜਾਂਗੇ।
ਤੁਹਾਡਾ ਕਿਸੇ ਗੱਲ ਕਰਕੇ ਬੀਬੀ ਜਗੀਰ ਕੌਰ ਜੀ ਨਾਲ ਜਾਂ ਵਡਾਲਾ ਸਾਹਿਬ ਨਾਲ ਜਾਂ ਕਿਸੇ ਹੋਰ ਨਾਲ ਕੋਈ ਗੱਲਬਾਤ ਹੋਈ ਹੈ, ਉਹਦਾ ਖਮਿਆਜਾ ਬੀਬੀ ਜੀ ਸੁਰਜੀਤ ਕੌਰ ਕਿਉਂ ਭੁਗਤੇ? ਉਹਨਾਂ ਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ ਬਗੈਰ ਕਿਸੇ ਮਤਲਬ ਤੋਂ। ਉਹ ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ।
ਪਰ ਕੀ ਲੱਗਦਾ ਤੁਹਾਨੂੰ ਕਿ ਤੁਹਾਨੂੰ ਕਾਗਜ਼ ਵਾਪਸ ਲੈਣ ਨੂੰ ਕਿਉਂ ਕਿਹਾ ਗਿਆ? ਇਹ ਗੱਲ ਕਿਉਂ ਤੁਹਾਡੇ ਨਾਲ ਇਹਨਾਂ ਨੇ ਕੀਤੀ ਹੈ? ਕਿਉਂਕਿ ਇੱਕ ਪਾਸੇ ਪਾਰਟੀ ਨੇ ਰਜ਼ਾਮੰਦੀ ਦੇ ਨਾਲ ਹੀ ਤਾਂ ਤੁਹਾਨੂੰ ਟਿਕਟ ਦਿੱਤੀ ਸੀ।
ਸੁਖਬੀਰ ਬਾਦਲ ਸਾਹਿਬ ਦਾ ਫੋਨ ਆਇਆ ਸੀ ਬੀਬੀ ਜਗੀਰ ਕੌਰ ਨੂੰ, ਹੋਰ ਵੀ ਮੈਂਬਰ ਹੈਗੇ ਸੀ। ਸੁਖਬੀਰ ਬਾਦਲ ਸਾਹਿਬ ਨੇ ਕਿਹਾ ਵੀ ਸੁਰਜੀਤ ਕੌਰ ਨੂੰ ਦੇ ਦਿਓ ਟਿਕਟ, ਜੇ ਕੋਈ ਨਹੀਂ ਮੰਨਦਾ, ਤੇ ਉਹਨਾਂ ਨੇ ਸੇਵਾ ਬਹੁਤ ਕੀਤੀ।
ਅਤੇ ਹੁਣ ਸਾਡੇ ਨਾਲ ਜਿਹੜਾ ਭਾਈਚਾਰਾ ਸਾਡਾ, ਉਹ ਵੀ ਸਾਡੇ ਨਾਲ ਹੈ। ਜਿਹੜੇ ਆਲੇ ਦੁਆਲੇ ਸਾਨੂੰ ਇਲਾਕੇ ਮਿਲੇ ਨੇ, ਉਹ ਵੀ ਸਾਡੇ ਨਾਲ ਨੇ।
ਹੂੰ Amritpal ਸਿੰਘ ਉਹਨਾਂ ਦੇ ਮਾਤਾ ਪਿਤਾ ਨੂੰ ਅਪੀਲ ਕਰਨ ਦੀ ਖਾਸ ਵਜ੍ਹਾ ਕੀ ਰਹੀ ਹੈ ਤੁਹਾਡੀ, ਕਿ ਤੁਸੀਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਤੁਹਾਡਾ ਸਾਥ ਦੇਣ?
ਹਾਂਜੀ। ਵਜ੍ਹਾ ਸਾਡੀ ਕੋਈ ਨਹੀਂ ਹੈਗੀ, ਬਸ ਅਸੀਂ ਸਾਥ ਲੈਣਾ ਉਹਨਾਂ ਦਾ, Amritpal ਸਿੰਘ ਦਾ, ਉਹਨਾਂ ਦੇ ਮਾਤਾ ਪਿਤਾ ਜਿਹੜੇ Amritpal ਦੇ ਪਿੰਡ ਦੇ ਇਲਾਕਾ ਨਿਵਾਸੀ ਨੇ, ਅਸੀਂ ਉਹਨਾਂ ਦਾ ਸਾਥ ਲੈਣਾ, ਕਿਉਂਕਿ ਸਾਨੂੰ ਪਾਰਟੀ ਤੇ ਉਹਨਾਂ ਉਹਨਾਂ ਨੇ ਛੱਡ ਦਿੱਤਾ ਨਾ ਸਾਨੂੰ, ਫਿਰ ਅਸੀਂ ਸਾਥ ਤਾਂ ਕਿਸੇ ਦਾ ਲੈਣਾ ਹੀ, ਸਾਰਿਆਂ ਨੂੰ ਅਪੀਲ ਤਾਂ ਕਰਾਂਗੇ ਨਾ ਵੀ ਅਸੀਂ ਇਲੈਕਸ਼ਨ ਲੜਨੇ ਨੇ।
ਹੂੰ ਹੂੰ ਹੂੰ
ਜਿੱਥੇ ਤੁਸੀਂ ਪੈਸੇ ਲਾਉਣੇ ਸੀ, ਤੁਸੀਂ ਪੈਸੇ ਤੋਂ ਭੱਜ ਗਏ, ਫਿਰ ਤੁਸੀਂ ਸਮਰਥਨ ਵਾਪਸ ਲੈ ਲਿਆ, ਛੱਡੋ ਤੁਸੀਂ ਪੈਸੇ ਨਾ ਦਿਓ। ਉਹ ਘੱਟੋ ਘੱਟ ਜਿਸ ਪਰਿਵਾਰ ਨੇ ਪੰਤਾਲੀ ਸਾਲ ਲਾਏ, ਉਹਦੇ ਬਦਲੇ ਉਹਨੂੰ ਦਿੱਤਾ ਕੀ ਤੁਸੀਂ? ਇੱਕ ਟਿਕਟ ਹੀ ਦਿੱਤੀ ਸੀ ਨਾ, ਸਿੰਬਲ ਤਾਂ ਕੋਈ ਹੈਗਾ ਹੀ ਸੀ। ਜੇ ਤੁਸੀਂ ਸਮਰਥਨ ਦੀ ਗੱਲ ਨਾ ਕਰਦੇ, ਹੋ ਸਕਦਾ ਇਹਨਾਂ ਦੇ ਅੰਦਰ, ਪਰਿਵਾਰ ਦੇ ਅੰਦਰ, ਭਾਈਚਾਰਾ ਦੇ ਅੰਦਰ ਥੋੜ੍ਹਾ ਬਹੁਤਾ ਕਿਤੇ ਅਕਾਲੀ ਦਲ ਪ੍ਰਤੀ ਭਾਵਨਾ ਰਹਿ ਜਾਂਦੀ ਕਿ ਨਹੀਂ ਯਾਰ, ਅਸੀਂ ਪਾਰਟੀ ਦਾ ਸਾਥ ਦੇਵਾਂਗੇ। ਪਰ ਤੁਸੀਂ ਤਾਂ ਸਾਰੀਆਂ ਹੀ ਹੱਦਾਂ ਪਾਰ ਕਰਤੀਆਂ। ਤੁਹਾਨੂੰ ਤਾਂ ਇਹ ਨਹੀਂ ਸਮਝ ਆਈ ਕਿ ਤੁਸੀਂ ਇੱਕ ਗੁਰਸਿੱਖ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਅਕਾਲੀ ਦਲ ਚਲਾ ਰਹੇ ਹੋ, ਜਿਹੜਾ ਪੰਥ ਨੂੰ ਅੱਗੇ ਲਿਜਾਂਦਾ ਵਾ, ਸਿੱਖ ਕੌਮ ਦੀ ਗੱਲ ਕਰਦਾ। ਜੇ ਤਾਂ ਤੁਸੀਂ ਆਪਣੀ ਪਾਰਟੀ ਦੇ ਵਰਕਰਾਂ ਨੂੰ ਵੀ ਮਾਰਨਾ, ਗਰੀਬਾਂ ਨੂੰ ਵੀ ਮਾਰਨਾ, ਤੇ ਕਿਹੜਾ ਬੰਦਾ ਤੁਹਾਡੇ ਨਾਲ ਖੜੇਗਾ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੁਰਖਾਬ ਮੀਡੀਆ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਏ ਕਲੇਸ਼ ਦਾ ਸਿੱਧਾ ਅਸਰ Jalandhar ਜਿਮਨੀ ਚੋਣ ਤੇ ਦੇਖਣ ਨੂੰ ਮਿਲ ਰਿਹਾ ਹੈ। ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਹੈ ਬੀਬੀ ਸੁਰਜੀਤ ਕੌਰ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਤੇ ਹੁਣ ਲੋਕਲ ਲੀਡਰਸ਼ਿਪ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਸਹਿਯੋਗ ਦੇਣ ਤੋਂ, ਚੋਣ ਪ੍ਰਚਾਰ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਹੈ ਤੇ ਕਈ ਤਰ੍ਹਾਂ ਦੇ ਆਰੋਪ ਵੀ ਜਿਹੜੇ ਨੇ ਇੱਕ ਦੂਸਰੇ ਦੇ ਉੱਤੇ ਲੱਗ ਰਹੇ ਨੇ। ਜੇਕਰ ਗੱਲ ਕੀਤੀ ਜਾਵੇ, ਅੱਜ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਨੇ ਬੀਬੀ ਸੁਰਜੀਤ ਕੌਰ, ਉਹਨਾਂ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਖੁਲਾਸੇ ਵੀ ਜਿਹੜੇ ਕੀਤੇ ਗਏ ਨੇ। ਗੱਲਬਾਤ ਕਰਦੇ ਹਾਂ। ਮੈਡਮ, ਸਭ ਤੋਂ ਪਹਿਲਾਂ ਸੁਰਖਾਬ ਮੀਡੀਆ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਾਨਣਾ ਚਾਹੁੰਦੀ ਹਾਂ ਕਿ ਸਭ ਤੋਂ ਪਹਿਲਾਂ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ, ਤੁਹਾਨੂੰ ਵੋਟਾਂ ਦੇ ਵਿੱਚ ਖੜ੍ਹੇ ਕੀਤਾ, ਹੁਣ ਪਾਰਟੀ ਤੁਹਾਡੇ ਸਪੋਰਟ ਤੋਂ ਪਿੱਛੇ ਹਟ ਰਹੀ ਹੈ, ਇਹਦੇ ਉੱਤੇ ਤੁਹਾਡਾ ਕੀ ਕਹਿਣਾ?
ਹਾਂਜੀ। ਪਹਿਲਾਂ ਤਾਂ ਇਹਨਾਂ ਨੇ ਸਾਨੂੰ ਟਿਕਟ ਪਾਰਟੀ ਨੇ ਦਿੱਤੀ ਸੀ। ਪਾਰਟੀ ਸੁਖਬੀਰ ਸਿੰਘ ਬਾਦਲ ਦਾ ਫੋਨ ਆਇਆ ਸੀ ਵੀ ਬੀਬੀ ਸੁਰਜੀਤ ਕੌਰ ਨੂੰ ਟਿਕਟ ਦਿੱਤੀ ਜਾਵੇ, ਇਹਨਾਂ ਨੇ ਸੇਵਾ ਬਹੁਤ ਕੀਤੀ ਪਾਰਟੀ ਦੀ, ਚਾਲੀ ਸਾਲ ਸਾਡੇ ਨਾਲ ਰਹੇ ਨੇ, ਚਾਲੀ ਪੰਤਾਲੀ ਸਾਲ ਅਸੀਂ ਸੇਵਾ ਕੀਤੀ।
ਹੂੰ
ਜਥੇਦਾਰ ਜੀ ਸਾਰੇ ਇਲਾਕੇ ਦੀ ਬਹੁਤ ਸੇਵਾ ਕਰਕੇ ਗਏ ਨੇ। ਉਹਨਾਂ ਨੂੰ ਦੇਖਦੇ ਹੋਏ ਸਾਨੂੰ ਇਹਨਾਂ ਨੇ ਟਿਕਟ ਦਿੱਤੀ ਸੀ ਵੀ ਸੇਵਾ ਕਰ ਸਕਦੇ ਨੇ।
ਜੀ
ਹੁਣ ਇਹਨਾਂ ਨੇ ਸਾਡੇ ਨਾਲ ਕੱਲ੍ਹ ਧੋਖਾ ਕੀਤਾ ਵੀ ਤੁਸੀਂ ਸਾਨੂੰ ਮੈਨੂੰ ਨਹੀਂ ਪਤਾ ਸੀ, ਅਸੀਂ ਕਿਸੇ ਮੀਟਿੰਗ 'ਚ ਬੈਠੇ ਸੀਗੇ ਅਤੇ ਉੱਥੋਂ ਮੇਰੇ ਬੇਟੇ ਨੇ ਫੋਨ ਕੀਤਾ, ਮੰਮੀ ਆਪਾਂ ਇੱਥੇ ਕੰਮ ਜਾਣਾ। ਰਾਜਪਾਲ ਵੀ ਸੋਨੂੰ ਨਾਲ ਸੀ ਅਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਆਪਾਂ ਕਿੱਥੇ ਜਾਣਾ? ਕਹਿੰਦੇ ਕੋਈ ਨਹੀਂ, ਤੁਸੀਂ ਆ ਜਾਓ। ਮੈਂ ਮੈਨੂੰ ਜਦੋਂ ਲੈ ਕੇ ਗਏ ਨੇ, ਉੱਥੇ ਮੰਨਣ ਸਾਹਿਬ ਖੜ੍ਹੇ ਸੀ, ਸਾਡੀ ਪਾਰਟੀ ਦੇ ਦੋ ਤਿੰਨ ਬੰਦੇ ਹੋਰ ਖੜ੍ਹੇ ਸੀ ਅਤੇ ਮੈਨੂੰ ਜ਼ਬਰਦਸਤੀ ਨਾ ਗੱਡੀ 'ਚੋਂ ਕਹਿੰਦੇ ਆ ਜਾਓ, ਆ ਜਾਓ ਬੀਬੀ ਜੀ, ਆ ਜਾਓ, ਆ ਜਾਓ। ਮੈਂ ਕਿਹਾ ਕਿੱਥੇ ਆਉਣਾ? ਕਹਿੰਦੇ ਸਾਈਨ ਕਰਨੇ ਨੇ ਵੀ ਆਪਾਂ ਕਾਗਜ਼ ਵਾਪਸ ਲੈਣੇ ਨੇ। ਮੈਂ ਕਿਹਾ ਨਹੀਂ, ਮੈਂ ਤਾਂ ਆਪਣੇ ਬਰਾਦਰੀ ਦੀ ਭਾਈਚਾਰਾ, ਸਾਰੀ ਪਬਲਿਕ ਵਿੱਚ ਸਾਡਾ ਬਹੁਤ ਵੀ ਨਾਮ ਹੋ ਗਿਆ, ਅਸੀਂ ਤਿਆਰੀ ਵੀ ਕਰ ਲਈ, ਸਾਡੇ ਬੈਨਰ ਛਪਾ ਲਏ, ਸਭ ਕੁਛ, ਅਤੇ ਅਸੀਂ ਸਾਈਨ ਨਹੀਂ ਕਰਨੇ।
ਜੀ।
ਅਤੇ ਉਹ ਮੈਨੂੰ ਜ਼ਬਰਦਸਤੀ ਫੜ ਕੇ ਲੈ ਕੇ ਗਏ ਨੇ ਅੰਦਰ ਅਤੇ ਮੈਂ ਅੰਦਰ ਫਿਰ ਮੈਡਮ ਨੂੰ ਕਿਹਾ ਵੀ ਮੈਡਮ ਜੀ, ਸਾਡੇ ਨਾਲ ਧੱਕਾ ਕਰ ਰਹੇ ਨੇ। ਅਤੇ ਉਹ ਮੈਡਮ ਬੋਲੇ ਵੀ ਤੁਸੀਂ ਨਹੀਂ ਵੀ ਆਪਣਾ ਇਲੈਕਸ਼ਨ ਲੜ ਸਕਦੇ। ਅਸੀਂ ਵੀ ਕਿਹਾ ਵੀ ਇਹ ਸਾਡੇ ਕੋਲ ਰੁਪਈਆ ਤਾਂ ਇੱਕ ਵੀ ਨਹੀਂ ਹੈਗਾ ਅਸੀਂ ਇਲੈਕਸ਼ਨ ਲੜਨ ਲਈ। ਸਾਨੂੰ ਪਾਰਟੀ ਨੇ ਕਿਹਾ ਸੀ ਵੀ ਤੁਸੀਂ ਟਿਕਟ ਤੁਹਾਨੂੰ ਦੇ ਦਿੱਤੀ ਅਤੇ ਅਸੀਂ ਸਾਰੇ ਪੈਸੇ ਅਸੀਂ ਲਾਵਾਂਗੇ, ਪਰ ਉਹਨਾਂ ਨੇ ਹੁਣ ਸਾਨੂੰ ਕੱਲ੍ਹ ਦਾ ਜਵਾਬ ਦੇ ਦਿੱਤਾ ਵੀ ਅਸੀਂ ਪੈਸੇ ਨਹੀਂ ਲਾ ਸਕਦੇ।
ਹੂੰ
ਚਲੋ ਜਿਹੜੇ ਸਾਡੇ ਥੋੜ੍ਹੇ ਬਹੁਤੇ ਲੱਗ ਗਏ ਉਹ ਚਲੋ ਕੋਈ ਗੱਲ ਨਹੀਂ, ਅਸੀਂ ਇਲੈਕਸ਼ਨ ਤਾਂ ਲੜਾਂਗੇ ਹੁਣ।
ਹੂੰ ਅੱਛਾ।
ਹਾਂਜੀ, ਸਾਨੂੰ ਸਾਰੇ ਸਹਿਯੋਗ ਦੇਣ, ਆਪਣਾ ਸਹਿਯੋਗ ਦੇਣ, ਸਾਨੂੰ ਸਾਥ ਦੇਣ, ਅਸੀਂ ਟਿਕਟ ਵੀ ਅਸੀਂ ਇਲੈਕਸ਼ਨ ਲੜਾਂਗੇ।
ਹੂੰ ਹੂੰ ਪਾਰਟੀ ਨੇ ਤੁਹਾਡੇ ਵੱਲੋਂ ਕਿਨਾਰਾ ਕਰ ਦਿੱਤਾ ਹੈ ਨਾ, ਪਾਸੇ ਤੁਹਾਨੂੰ ਜਿਹੜਾ ਆਪਣੇ ਕਾਗਜ਼ ਵਾਪਸ ਲੈਣ ਦੇ ਲਈ ਵੀ ਗੱਲ ਪਾਰਟੀ ਦੇ ਵੱਲੋਂ ਕੀਤੀ ਜਾ ਰਹੀ ਹੈ।
ਹਾਂਜੀ। ਹਾਂਜੀ
ਉੱਪਰੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਤੁਸੀਂ ਬਾਕੀ ਜੋ ਲੋਕ ਨੇ ਉਹਨਾਂ ਤੋਂ ਤੁਸੀਂ ਮਦਦ ਮੰਗੀ ਹੈ, ਜਿਵੇਂ ਕਿ Amritpal ਸਿੰਘ ਹੋਣਾ ਦੇ ਮਾਤਾ ਪਿਤਾ, ਉਹਨਾਂ ਨੂੰ ਤੁਸੀਂ ਗੁਹਾਰ ਲਗਾਈ ਹੈ ਮਦਦ ਦੀ, ਸਿਮਰਨਜੀਤ ਸਿੰਘ ਮਾਨ, ਸਰਬਜੀਤ ਸਿੰਘ ਖਾਲਸਾ ਦੇ ਪਰਿਵਾਰ ਨੂੰ ਤੁਸੀਂ ਮਤਲਬ ਗੁਹਾਰ ਲਗਾਈ ਹੈ ਕਿ ਤੁਹਾਡੀ ਮਦਦ ਕੀਤੀ ਜਾਵੇ।
ਹਾਂਜੀ।
ਕੀ ਲੱਗਦਾ ਤੁਹਾਨੂੰ ਕਿ ਇਹ ਸਾਰੇ ਲੋਕ ਤੁਹਾਡੀ ਮਦਦ ਲਈ ਉਤਰਨਗੇ, ਤੁਹਾਡੇ ਲਈ ਆਉਣਗੇ?
ਅਸੀਂ ਤਾਂ ਹੁਣ ਸਪੀਚ ਕਰਤੀ ਹੈ ਕਿਉਂਕਿ ਸਾਡਾ ਭਾਈਚਾਰਾ ਵੀ, ਸਿੱਖ ਭਾਈਚਾਰਾ ਵੀ ਹੈ, ਸਾਡੇ ਨਾਲ ਪਬਲਿਕ ਵੀ ਹੈ, ਸਾਡਾ ਇਲਾਕਾ ਵੀ ਹੈ। ਅਸੀਂ ਤਾਂ ਕਿਹਾ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡੀ ਮਦਦ ਕਰੋ, ਅਸੀਂ ਇਲੈਕਸ਼ਨ ਲੜਨੇ ਨੇ, ਅਸੀਂ ਬੈਠਣਾ ਨਹੀਂ ਹੈਗਾ।
ਹੂੰ ਪਰ ਕੀ ਲੱਗਦਾ ਤੁਹਾਨੂੰ ਕਿ ਤੁਹਾਨੂੰ ਕਾਗਜ਼ ਵਾਪਸ ਲੈਣ ਨੂੰ ਕਿਉਂ ਕਿਹਾ ਗਿਆ?
ਹਾਂਜੀ।
ਇਹ ਗੱਲ ਕਿਉਂ ਤੁਹਾਡੇ ਨਾਲ ਇਹਨਾਂ ਨੇ ਕੀਤੀ ਹੈ? ਕਿਉਂਕਿ ਇੱਕ ਪਾਸੇ ਪਾਰਟੀ ਨੇ ਰਜ਼ਾਮੰਦੀ ਦੇ ਨਾਲ ਹੀ ਤਾਂ ਤੁਹਾਨੂੰ ਟਿਕਟ ਦਿੱਤੀ ਸੀ।
ਹਾਂਜੀ। ਸੁਖਬੀਰ ਬਾਦਲ ਸਾਹਿਬ ਦਾ ਫੋਨ ਆਇਆ ਸੀ ਬੀਬੀ ਜਗੀਰ ਕੌਰ ਨੂੰ, ਹੋਰ ਵੀ ਮੈਂਬਰ ਹੈਗੇ ਸੀ। ਸੁਖਬੀਰ ਬਾਦਲ ਸਾਹਿਬ ਨੇ ਕਿਹਾ ਵੀ ਸੁਰਜੀਤ ਕੌਰ ਨੂੰ ਦੇ ਦਿਓ ਟਿਕਟ, ਜੇ ਕੋਈ ਨਹੀਂ ਮੰਨਦਾ, ਤਾਂ ਉਹਨਾਂ ਨੇ ਸੇਵਾ ਬਹੁਤ ਕੀਤੀ।
ਹੂੰ
ਅਤੇ ਹੁਣ ਸਾਡੇ ਨਾਲ ਜਿਹੜਾ ਭਾਈਚਾਰਾ ਸਾਡਾ, ਉਹ ਵੀ ਸਾਡੇ ਨਾਲ ਹੈ। ਜਿਹੜੇ ਆਲੇ ਦੁਆਲੇ ਸਾਨੂੰ ਇਲਾਕੇ ਮਿਲੇ ਨੇ, ਉਹ ਵੀ ਸਾਡੇ ਨਾਲ ਨੇ।
ਹੂੰ ਅੱਛਾ, ਭਾਈ Amritpal ਸਿੰਘ ਹੋਣਾ ਦੇ ਮਾਤਾ ਪਿਤਾ ਨੂੰ ਅਪੀਲ ਕਰਨ ਦੀ ਖਾਸ ਵਜ੍ਹਾ ਕੀ ਰਹੀ ਹੈ ਤੁਹਾਡੀ ਕਿ ਤੁਸੀਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਤੁਹਾਡਾ ਸਾਥ ਦੇਣ?
ਹਾਂਜੀ। ਵਜ੍ਹਾ ਸਾਡੀ ਕੋਈ ਨਹੀਂ ਹੈਗੀ, ਬਸ ਅਸੀਂ ਸਾਥ ਲੈਣਾ ਉਹਨਾਂ ਦਾ, Amritpal ਸਿੰਘ ਦਾ, ਉਹਨਾਂ ਦੇ ਮਾਤਾ ਪਿਤਾ ਜਿਹੜੇ Amritpal ਦੇ ਪਿੰਡ ਦੇ ਇਲਾਕਾ ਨਿਵਾਸੀ ਨੇ, ਅਸੀਂ ਉਹਨਾਂ ਦਾ ਸਾਥ ਲੈਣਾ ਕਿਉਂਕਿ ਸਾਨੂੰ ਪਾਰਟੀ ਤੇ ਉਹਨਾਂ ਉਹਨਾਂ ਨੇ ਛੱਡ ਦਿੱਤਾ ਨਾ ਸਾਨੂੰ, ਫਿਰ ਅਸੀਂ ਸਾਥ ਤਾਂ ਕਿਸੇ ਦਾ ਲੈਣਾ ਹੀ ਹੁਣ।
ਹੂੰ ਹੂੰ ਹੂੰ
ਸਾਰਿਆਂ ਨੂੰ ਅਪੀਲ ਤਾਂ ਕਰਾਂਗੇ ਨਾ ਵੀ ਅਸੀਂ ਇਲੈਕਸ਼ਨ ਲੜਨੇ ਨੇ, ਸਾਡਾ ਸਾਥ ਦਿਓ।
ਬਿਲਕੁਲ, ਤਾਂ ਬਿਲਕੁਲ ਇਹਨਾਂ ਦੇ ਨਾਲ ਹੀ ਸਰ ਤੁਹਾਨੂੰ ਦੱਸ ਦਈਏ ਕਿ ਅਕਾਲੀ ਆਗੂ ਸਾਡੇ ਨਾਲ ਮੌਜੂਦ ਨੇ ਰਾਜਪਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ।
ਪਾਰਟੀ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਸੇਵਾ ਜਿਹੜੀ ਨਿਭਾ ਰਹੇ ਨੇ ਔਰ ਬੀਬੀ ਸੁਰਜੀਤ ਕੌਰ ਹੋਣਾ ਦਾ ਚੋਣ ਪ੍ਰਚਾਰ ਵੀ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਰਾਜਪਾਲ ਸਾਹਿਬ, ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਇੱਕ ਪਾਸੇ ਪਾਰਟੀ ਨੇ ਟਿਕਟ ਦੇ ਦਿੱਤੀ, ਜਦੋਂ ਚੋਣ ਪ੍ਰਚਾਰ ਚੱਲਦਾ ਗਿਆ ਪਾਰਟੀ ਆਪਸ ਦੇ ਵਿੱਚ ਦੋ ਫਾੜ ਹੋਈ ਹੈ ਤਾਂ ਉਸ ਦੇ ਵਿੱਚ ਪੀਸਿਆ ਕੌਣ ਗਿਆ, ਮਤਲਬ ਕੌਣ ਪੀਸਿਆ ਗਿਆ ਤੇ ਕਿਉਂ ਪੀਸਿਆ ਗਿਆ, ਇਹ ਕਾਰਨ ਦੱਸੋ ਕੀ ਹੋਇਆ?
ਦੇਖੋ, ਇੱਕ ਗਰੀਬ ਗੁਰਬੀ ਬੀਬੀ ਸੁਰਜੀਤ ਕੌਰ, ਜਿਹਦਾ ਪਿਛੋਕੜ ਪੰਥਕ ਪਰਿਵਾਰ, ਪਿਛਲੇ ਪੰਤਾਲੀ ਸਾਲ ਤੋਂ ਇਹਨਾਂ ਦੇ ਹਸਬੈਂਡ ਜਥੇਦਾਰ ਪ੍ਰੀਤਮ ਸਿੰਘ ਜੀ, ਜਿਨ੍ਹਾਂ ਨੇ ਚਾਰ ਸਾਲ ਜੇਲ੍ਹ ਕੱਟੀ, ਜਿਹਦੇ ਵਿੱਚੋਂ ਕਾਫੀ ਸਮਾਂ ਵੱਡੇ ਬਾਦਲ ਸਾਹਿਬ ਦੇ ਨਾਲ ਜੇਲ੍ਹ ਕੱਟੀ। ਪੰਜਾਬੀ ਮੋਰਚਾ ਲੱਗਾ, ਹੋਰ ਕਈ ਮੋਰਚਿਆਂ ਦੇ ਵਿੱਚ ਚਾਬੀਆਂ ਪੰਜਾਬੀ ਮੋਰਚਾ ਲੱਗਾ, ਕਈ ਹੋਰ ਮੋਰਚੇ ਵੀ ਲੱਗੇ, ਉਹਨਾਂ ਦੇ ਵਿੱਚ ਉਹਨਾਂ ਨੇ ਆਪਣਾ ਹਿੱਸਾ ਪਾਇਆ ਔਰ ਪਾਰਟੀ ਤੋਂ ਕਦੀ ਬੇਮੁਖ ਨਹੀਂ ਹੋਏ।
ਹੂੰ
ਕਦੀ ਇੱਕ ਦਿਨ ਐਸਾ ਨਹੀਂ ਹੁੰਦਾ ਸੀ ਕਿ ਜਦੋਂ ਉਹ ਪਾਰਟੀ ਦੀ ਗੱਲ ਨਾ ਕਰਨ ਜਾਂ ਪਾਰਟੀ ਪ੍ਰਤੀ ਗਤੀਵਿਧੀਆਂ ਦੇ ਵਿੱਚ ਹਿੱਸਾ ਨਾ ਲੈਣ। Jalandhar ਸ਼ਹਿਰ ਦੀ, ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਰਾਜਨੀਤਿਕ ਗਤੀਵਿਧੀ ਪਾਰਟੀ ਵੱਲੋਂ ਹੁਕਮ ਲੱਗਦਾ ਸੀ, ਬੱਸਾਂ ਦਾ ਕਾਫਲਾ ਲੈ ਕੇ ਜਥੇਦਾਰ ਪ੍ਰੀਤਮ ਸਿੰਘ ਜੀ ਬਸਤੀ ਮਿੱਠੂ ਤੋਂ ਜਾਂਦੇ ਹੁੰਦੇ ਸੀ।
ਹੂੰ
ਕੋਈ ਮੁਹੱਲੇ ਦੇ ਵਿੱਚ ਕੋਈ ਬਸਤੀਆਂ ਤੋਂ ਬੱਸ ਲੈ ਕੇ ਜਾਵੇ ਨਾ ਜਾਵੇ, ਲੇਕਿਨ ਬਸਤੀ ਮਿੱਠੂ ਤੋਂ ਰਾਜਪੂਤ ਭਾਈਚਾਰਾ ਵੱਡਾ ਕਾਫਲਾ ਲੈ ਕੇ ਚੱਲਦਾ ਹੁੰਦਾ ਸੀ ਜਥੇਦਾਰ ਪ੍ਰੀਤਮ ਸਿੰਘ ਜੀ ਦੀ ਅਗਵਾਈ 'ਚ। ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਭ ਤੋਂ ਜ਼ਿਆਦਾ Jalandhar ਦੇ ਵਿੱਚ ਕਿਤੇ ਜਗ੍ਹਾ 'ਤੇ ਆਏ ਨੇ, ਉਹ ਬਸਤੀ ਮਿੱਠੂ ਵਿੱਚ ਪਹੁੰਚਦੇ ਸੀ। ਬਸਤੀ ਮਿੱਠੂ ਵਿੱਚ ਪਹੁੰਚ ਕੇ ਜਥੇਦਾਰ ਪ੍ਰੀਤਮ ਸਿੰਘ ਜੀ ਦੇ ਕੋਲ ਜਾਂਦੇ ਹੁੰਦੇ ਸੀ। ਅਤੇ ਸਭ ਤੋਂ ਵੱਧ ਜੇ ਗ੍ਰਾਂਟ ਵਿਕਾਸ ਦੀ ਗੱਲ ਕਰੀਏ ਤੇ ਕਦੀ ਵੀ ਜਥੇਦਾਰ ਪ੍ਰੀਤਮ ਸਿੰਘ ਨੂੰ ਇਨਕਾਰੀ ਨਹੀਂ ਕੀਤਾ ਸੀ। ਜੇ ਸੌ ਜਥੇਦਾਰ ਉੱਥੇ ਖੜ੍ਹੇ ਹੁੰਦੇ ਸੀ ਤਾਂ ਦੂਰੋਂ ਪਛਾਣ ਲੈਂਦੇ ਸੀ, ਜਥੇਦਾਰ ਸਾਹਿਬ ਆਓ, ਦੱਸੋ ਕੀ ਕੰਮ ਹੈ, ਕਿਉਂਕਿ ਇਹ ਮੇਰੇ ਸਾਹਮਣੇ ਹੱਡ ਬੀਤੀਆਂ ਨੇ। ਜਦੋਂ ਐਜ਼ ਏ ਸੀ ਐਮ ਅਸੀਂ ਸੀ ਐਮ ਹਾਊਸ ਮਿਲਣ ਜਾਂਦੇ ਸੀ, ਜਥੇਦਾਰ ਸਾਹਿਬ ਆਓ ਜੀ, ਦੱਸੋ ਜੀ ਕੀ ਕੰਮ ਹੈ ਜੀ।
ਹੂੰ
ਉਹ ਕੰਮ ਦੱਸਣ ਦਸ, ਉਹ ਦੱਸਣ ਪੰਜ। ਉਹਨਾਂ ਨਾਲ ਪਰਿਵਾਰਕ ਰਿਲੇਸ਼ਨ ਸੀ। ਪਾਰਟੀ ਨੇ ਕਈ ਵਾਰੀ ਉਹਨਾਂ ਨੂੰ ਕਿਹਾ ਜੀ ਤੁਸੀਂ ਐਮ ਐਲ ਏ ਦੇ ਇਲੈਕਸ਼ਨ ਕਰਤਾਰਪੁਰੋਂ ਲੜੋ, ਲੇਕਿਨ ਉਹਨਾਂ ਨੇ ਸਿਰਫ ਆਪਣੀ ਮਾਲੀ ਸਹਾਇਤਾ ਨੂੰ ਦੇਖਦੇ ਹੋਏ, ਕਿ ਆਪਣੇ ਘਰ ਦੇ ਹਾਲਾਤ ਦੇਖਦੇ ਹੋਏ ਕਿ ਯਾਰ ਮੇਰੇ ਕੋਲ ਪੈਸਾ ਨਹੀਂ ਹੈਗਾ, ਮੈਂ ਨਹੀਂ ਲੜ ਸਕਦਾ।
ਹੂੰ
ਉਹਨਾਂ ਨੂੰ ਡਿਪਟੀ ਮੇਅਰ ਦੀ ਆਫਰ ਵੀ ਕੀਤੀ ਗਈ ਸੀ, ਪਰ ਉਹਨਾਂ ਨੇ ਕਿਹਾ ਨਹੀਂ ਯਾਰ ਮੈਂ ਨਹੀਂ ਲੜ ਸਕਦਾ, ਕਿਉਂਕਿ ਮੇਰੇ ਨਾਲ ਗੱਲ ਕੀਤੀ, ਮੇਰੇ ਕੋਲ ਪੈਸੇ ਨਹੀਂ ਯਾਰ, ਪੈਸੇ ਲੱਗਦੇ ਨੇ, ਘਰ ਸੱਜਣ ਮਿੱਤਰ ਆਉਣਗੇ, ਆਪਾਂ ਕਿੱਥੇ ਬਿਠਾਵਾਂਗੇ, ਸਾਡੇ ਕੋਲ ਤਾਂ ਘਰ ਬਿਠਾਉਣ ਦੀ ਜਗ੍ਹਾ ਹੀ ਹੈ ਨਹੀਂ, ਕਿਉਂਕਿ ਤਿੰਨ ਮਰਲੇ ਚਾਰ ਮਰਲੇ ਦਾ ਤਾਂ ਘਰ ਹੈ ਅਤੇ ਉਹਦੇ ਵਿੱਚ ਇੱਕ ਸੋਫਾ ਦੇ ਵਿੱਚ ਕਿੱਥੇ ਕਿਸੇ ਨੂੰ ਤੁਸੀਂ ਬਿਠਾ ਲਓਗੇ। ਇਹ ਤਾਂ ਪਾਰਟੀ ਨੇ ਕਿਹਾ ਕਿ ਅਸੀਂ ਇਸ ਵਾਰ ਟਿਕਟ ਇਲੈਕਸ਼ਨ ਲੜਾਉਣੀ ਹੈ। ਜੇ ਤੁਸੀਂ ਇਹ ਗੱਲ ਪਹਿਲਾਂ ਹੀ ਕਹਿ ਦਿੰਦੇ ਕਿ ਭਾਈ ਟਿਕਟ ਅਸੀਂ ਸਮਰਥਨ ਵਾਪਸ ਲੈਣਾ ਜਾਂ ਟਿਕਟ ਵਾਪਸ ਲੈਣੀ ਹੈ, ਤੁਸੀਂ ਇਹ ਗਰੀਬ ਗੁਰਬੀ ਬੀਬੀ ਨੂੰ ਕਿਉਂ ਮਜ਼ਾਕ ਉਡਾਇਆ ਇਹਦਾ, ਕਿਉਂ ਇਹਨਾਂ ਨੂੰ ਜਲੀਲ ਕੀਤਾ, ਕਿਉਂ ਇਹਨਾਂ ਦੀ ਜਲਾਲਤ ਕਰਾਈ?
ਹੂੰ
ਤੁਸੀਂ ਨਾ ਕਰਦੇ, ਤੁਸੀਂ ਮਨਾ ਕਰ ਦਿੰਦੇ, ਅਸੀਂ ਤਾਂ ਲੜਨਾ ਹੀ ਨਹੀਂ ਚਾਹੁੰਦੇ ਸੀ। ਇਹ ਤਾਂ ਪਾਰਟੀ ਦਾ ਹੁਕਮ ਸੀ ਕਿ ਕੈਂਡੀਡੇਟ ਚਾਹੀਦਾ, ਤੁਸੀਂ ਕੈਂਡੀਡੇਟ ਦੱਸੋ ਕਿਹੜੇ ਆ। ਪੰਜ ਕੈਂਡੀਡੇਟ ਆਏ, ਉਹਦੇ ਵਿੱਚੋਂ ਇੱਕ ਬੀਬੀ ਜੀ ਦਾ ਨਾਂ ਪ੍ਰਪੋਜ਼ ਕੀਤਾ, ਡਾਕਟਰ ਸੁੱਖੀ ਜੀ ਸੀ, ਮਹਿੰਦਰ ਸਿੰਘ ਕੇਪੀ ਸੀ, ਬਰਾੜ ਆਪਣੇ ਕੀ ਕਹਿੰਦੇ ਵਡਾਲਾ ਸਾਹਿਬ, ਬੀਬੀ ਜਗੀਰ ਕੌਰ ਜੀ।
ਹੂੰ
ਤੁਹਾਡਾ ਕਿਸੇ ਗੱਲ ਕਰਕੇ ਬੀਬੀ ਜਗੀਰ ਕੌਰ ਜੀ ਨਾਲ ਜਾਂ ਵਡਾਲਾ ਸਾਹਿਬ ਨਾਲ ਜਾਂ ਕਿਸੇ ਹੋਰ ਨਾਲ ਕੋਈ ਗੱਲਬਾਤ ਹੋਈ ਹੈ, ਉਹਦਾ ਖਮਿਆਜਾ ਬੀਬੀ ਜੀ ਸੁਰਜੀਤ ਕੌਰ ਕਿਉਂ ਭੁਗਤੇ? ਉਹਨਾਂ ਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ ਬਗੈਰ ਕਿਸੇ ਮਤਲਬ ਤੋਂ। ਉਹ ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ। ਜਿੱਥੇ ਤੁਸੀਂ ਪੈਸੇ ਲਾਉਣੇ ਸੀ, ਤੁਸੀਂ ਪੈਸੇ ਤੋਂ ਭੱਜ ਗਏ। ਫਿਰ ਤੁਸੀਂ ਸਮਰਥਨ ਵਾਪਸ ਲੈ ਲਿਆ, ਛੱਡੋ ਤੁਸੀਂ ਪੈਸੇ ਨਾ ਦਿਓ। ਉਹ ਘੱਟੋ ਘੱਟ ਜਿਸ ਪਰਿਵਾਰ ਨੇ ਪੰਤਾਲੀ ਸਾਲ ਲਾਏ, ਉਹਦੇ ਬਦਲੇ ਉਹਨੂੰ ਦਿੱਤਾ ਕੀ ਤੁਸੀਂ? ਇੱਕ ਟਿਕਟ ਹੀ ਦਿੱਤੀ ਸੀ ਨਾ, ਸਿੰਬਲ ਤਾਂ ਕੋਈ ਹੈਗਾ ਹੀ ਸੀ। ਜੇ ਤੁਸੀਂ ਸਮਰਥਨ ਦੀ ਗੱਲ ਨਾ ਕਰਦੇ, ਹੋ ਸਕਦਾ ਇਹਨਾਂ ਦੇ ਅੰਦਰ, ਪਰਿਵਾਰ ਦੇ ਅੰਦਰ, ਭਾਈਚਾਰਾ ਦੇ ਅੰਦਰ ਥੋੜ੍ਹਾ ਬਹੁਤਾ ਕਿਤੇ ਅਕਾਲੀ ਦਲ ਪ੍ਰਤੀ ਭਾਵਨਾ ਰਹਿ ਜਾਂਦੀ ਕਿ ਨਹੀਂ ਯਾਰ, ਅਸੀਂ ਪਾਰਟੀ ਦਾ ਸਾਥ ਦਿਆਂਗੇ। ਪਰ ਤੁਸੀਂ ਤਾਂ ਸਾਰੀਆਂ ਹੀ ਹੱਦਾਂ ਪਾਰ ਕਰਤੀਆਂ। ਤੁਹਾਨੂੰ ਤਾਂ ਇਹ ਨਹੀਂ ਸਮਝ ਆਈ ਕਿ ਤੁਸੀਂ ਇੱਕ ਗੁਰਸਿੱਖ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਅਕਾਲੀ ਦਲ ਚਲਾ ਰਹੇ ਹੋ, ਜਿਹੜਾ ਪੰਥ ਨੂੰ ਅੱਗੇ ਲਿਜਾਂਦਾ ਵਾ, ਸਿੱਖ ਕੌਮ ਦੀ ਗੱਲ ਕਰਦਾ। ਜੇ ਤਾਂ ਤੁਸੀਂ ਆਪਣੀ ਪਾਰਟੀ ਦੇ ਵਰਕਰਾਂ ਨੂੰ ਵੀ ਮਾਰਨਾ, ਗਰੀਬਾਂ ਨੂੰ ਵੀ ਮਾਰਨਾ, ਤੇ ਕਿਹੜਾ ਬੰਦਾ ਤੁਹਾਡੇ ਨਾਲ ਖੜ੍ਹੇਗਾ? ਅਮੀਰਾਂ ਦੀ ਤੁਸੀਂ ਗੱਲ ਕਰ ਲਓ, ਜਿਹੜੇ ਅਮੀਰ ਬੰਦੇ ਨੇ ਉਹਨਾਂ ਤਾਂ ਆਪਣਾ ਸਮਾਂ ਦੇਖ ਕੇ ਉਹ ਬਦਲ ਜਾਂਦੇ ਨੇ। ਇਹ ਹਮੇਸ਼ਾ ਅਸੀਂ ਦੇਖਿਆ ਵਾ, ਜਿਹੜਾ ਸਮਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਦੇ ਵਿੱਚ ਜਿਹੜੇ ਲੋਕ ਕੰਮ ਕਰ ਰਹੇ ਸੀ ਪਾਰਟੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ, ਉਹ ਸਾਰੇ ਛੱਡ ਗਏ, ਕਿਉਂਕਿ ਉਹਨਾਂ ਨੇ ਦੇਖਿਆ ਕਿ ਯਾਰ ਪਾਰਟੀ ਦਾ ਗ੍ਰਾਫ ਥੱਲੇ ਜਾ ਰਿਹਾ। ਵਾਹਦ ਅਸੀਂ ਆ ਕਿ ਜਿਹੜੇ ਅੱਜ ਤੱਕਰ ਬੀਬੀ ਜੀ ਹੋ ਗਏ, ਸਾਡਾ ਪਰਿਵਾਰ ਹੋ ਗਿਆ ਜਾਂ ਹੋਰ ਪਰਿਵਾਰ ਨੇ ਜਿਹੜੇ ਅੱਜ ਤੱਕ ਪਾਰਟੀ ਨਾਲ ਜੁੜੇ ਆ। ਅਸੀਂ ਤਾਂ ਆਪਣੇ ਕੋਲੋਂ ਹੀ ਪੈਸੇ ਲਾ ਕੇ ਕੰਮ ਚਲਾ ਰਹੇ ਹਾਂ ਨਾ। ਜੇ ਮੰਨ ਲਓ ਤੁਸੀਂ ਸਾਨੂੰ ਕਿਤੇ ਧਰਨੇ 'ਤੇ ਕਹਿ ਤਾ ਜਾਣਾ ਜੀ, ਅਸੀਂ ਧਰਨੇ 'ਤੇ ਪੰਜਾਹ ਬੰਦੇ ਲੈ ਜਾਣੇ। ਜੇ ਤੁਸੀਂ ਕਹਿਣਾ ਬੱਸ ਲੈ ਕੇ ਜਾਣੀ, ਅਸੀਂ ਬੱਸ ਲੈ ਕੇ ਜਾਣੀ। ਅਸੀਂ ਕਦੀ ਕਿਸੇ ਗੱਲੋਂ ਪਿੱਛੇ ਨਹੀਂ ਹਟੇ। ਜੇ ਸਾਨੂੰ ਇਲੈਕਸ਼ਨ ਦੌਰਾਨ ਵੀ ਤੁਸੀਂ ਇਹ ਗੱਲ ਕਹੀ ਹੈ ਕਿ ਅੱਠ ਦਸ ਲੱਖ ਰੁਪਏ ਤੁਸੀਂ ਲਾਉਣਾ, ਪੰਦਰਾਂ ਲੱਖ ਰੁਪਈਆ ਬਾਦਲ ਸਾਹਿਬ ਨੇ ਦੇਣਾ, ਅਸੀਂ ਕਿਹਾ ਜੀ ਸਿਰ ਮੱਥੇ ਪ੍ਰਵਾਨ ਹੈ ਜੀ। ਇਹ ਜਥੇਦਾਰ ਪ੍ਰੀਤਮ ਸਿੰਘ ਜੀ ਦੀ ਕੁਰਬਾਨੀ, ਪਾਰਟੀ ਪ੍ਰਤੀ ਪਿਆਰ ਨੂੰ ਦੇਖ ਕੇ ਅਸੀਂ ਇਹ ਸਾਰਿਆਂ ਦਾ ਧੰਨਵਾਦ ਕੀਤਾ। ਬੀਬੀ ਸੁਰਜੀਤ ਕੌਰ ਨੇ ਵੀ ਕੀਤਾ ਕਿ ਧੰਨਵਾਦ ਹੈ ਜੀ, ਪਾਰਟੀ ਨੇ ਸਾਨੂੰ ਟਿਕਟ ਦਿੱਤੀ। ਪਰ ਤੁਸੀਂ ਤਾਂ ਕੋਝਾ ਮਜ਼ਾਕ ਕੀਤਾ। ਇੱਦਾਂ ਤਾਂ ਕੋਈ ਕਿਸੇ ਦੇ ਘਰ ਕਿਰਾਏ 'ਤੇ ਵੀ ਰਹਿਣ ਆ ਜਾਏ ਨਾ ਦੋ ਮਹੀਨੇ, ਉਹ ਵੀ ਨਹੀਂ ਇੱਦਾਂ ਕਰਦਾ ਜਿੱਦਾਂ ਇਹਨਾਂ ਨੇ ਚਾਲੀ ਬਤਾਲੀ ਸਾਲ, ਪੰਤਾਲੀ ਸਾਲ ਜਿਸ ਪਰਿਵਾਰ ਨੇ ਲਾਤੇ। ਉਹਨਾਂ ਦੀ ਸੱਠ ਬਾਹਠ ਸਾਲ ਦੀ ਉਮਰ ਹੈ, ਘਰ ਘਰ ਜਾ ਰਹੇ ਨੇ, ਵੋਟਾਂ ਮੰਗ ਰਹੇ ਨੇ ਲੋਕਾਂ ਕੋਲੋਂ, ਮੀਟਿੰਗਾਂ ਕਰ ਰਹੇ ਨੇ। ਕੀ ਉਹਨਾਂ ਦੀ ਇਸ ਉਮਰ ਦੇ ਵਿੱਚ ਤੁਸੀਂ ਆਹ ਜਲਾਲਤ ਦੇਣੀ ਸੀ ਉਹਨਾਂ ਨੂੰ? ਤੁਹਾਨੂੰ ਰਹਿਮ ਨਹੀਂ ਆਇਆ? ਤੁਹਾਨੂੰ ਤਰਸ ਨਹੀਂ ਆਇਆ? ਤੁਹਾਡੇ ਘਰ ਵੀ ਤੁਹਾਡੀ ਮਾਂ ਹੋਏਗੀ, ਤੁਹਾਡੀ ਵਾਈਫ ਹੋਏਗੀ, ਤੁਹਾਡੀ ਵੱਡੀ ਭੈਣ ਹੋਏਗੀ। ਤੁਸੀਂ ਆਪਣੇ ਪਰਿਵਾਰ ਦੇ ਨਾਲ ਤੁਹਾਨੂੰ ਇੱਦਾਂ ਕੋਈ ਕਰੇ ਤਾਂ ਤੁਸੀਂ ਕੀ ਕਰੋਗੇ? ਤੁਹਾਨੂੰ ਇਹ ਮੈਂ ਪੁੱਛਣਾ ਚਾਹੁੰਦਾ ਕਿ ਅੱਜ ਆਪਣਾ ਡਾਕਟਰ ਸੁੱਖੀ ਜੀ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹ ਕਹਿ ਰਹੇ ਸੀ ਕਿ ਜੀ ਚਾਰ ਕੈਂਡੀ ਜਿਹੜੇ ਜਿਹੜੇ ਜਿਨ੍ਹਾਂ ਨੇ ਕੰਪੇਨ ਚਲਾਉਣੀ ਸੀ, ਉਹਨਾਂ ਨੇ ਪਹਿਲਾਂ ਹੀ ਦੱਸਤਾ ਸੀ ਕੈਂਡੀਡੇਟਾਂ ਨੂੰ ਕਿ ਜੀ ਕਿਸੇ ਵੇਲੇ ਵੀ ਸਾਡਾ ਸਮਝੌਤਾ ਹੋ ਸਕਦਾ, ਅਸੀਂ ਟਿਕਟ ਵਾਪਸ ਲੈ ਸਕਦੇ ਹਾਂ। ਮੈਂ ਕਹਿੰਦਾ ਤੁਸੀਂ ਕਿਹੜੇ ਮੰਦਰ ਗੁਰਦੁਆਰੇ ਚੜ੍ਹ ਜਾਓ, ਮੈਂ ਵੀ ਆਪਣਾ ਪਰਿਵਾਰ ਲੈ ਕੇ ਚੜ੍ਹ ਜਾਂਦਾ, ਬੀਬੀ ਸੁਰਜੀਤ ਕੌਰ ਵੀ ਚੜ੍ਹ ਜਾਂਦੀ। ਜੇ ਤੁਸੀਂ ਸਾਨੂੰ ਇੱਕ ਵਾਰੀ ਵੀ ਇਹ ਗੱਲ ਕਰ ਦਿੰਦੇ, ਸਾਨੂੰ ਕੀ ਲੋੜ ਪਈ ਸੀ ਜੀ? ਅਸੀਂ ਆਪਣਾ ਕਾਰੋਬਾਰ ਛੱਡ ਕੇ ਤੁਹਾਡੇ ਲਈ ਵੋਟਾਂ ਮੰਗ ਰਹੇ ਹਾਂ, ਹੋਕਾ ਦੇ ਰਹੇ ਹਾਂ, ਅਕਾਲੀ ਦਲ ਲਈ ਵੋਟਾਂ ਮੰਗ ਰਹੇ ਹਾਂ।
ਪਾਰਟੀ ਡਾਊਨ ਜੇ ਆਈ ਹੈ, ਉਹ 'ਚ ਸਾਡਾ ਕਸੂਰ ਨਹੀਂ ਹੈਗਾ, ਉਹ ਤੁਹਾਡੀਆਂ ਜਿਹੜੀਆਂ ਆਪਣੀਆਂ ਨੀਤੀਆਂ ਨੇ ਉਹਨਾਂ ਦਾ ਕਸੂਰ ਹੈ। ਅਸੀਂ ਤਾਂ ਤੁਹਾਡੇ ਲਈ ਅੱਜ ਵੀ ਖੜ੍ਹੇ ਸੀ, ਕੱਲ੍ਹ ਵੀ ਖੜ੍ਹੇ ਸੀ, ਅਸੀਂ ਤਾਂ ਕਦੀ ਪਿੱਛੇ ਹਟੇ ਨਹੀਂ ਕਿਸੇ ਗੱਲੋਂ। ਲੇਕਿਨ ਜੋ ਤੁਸੀਂ ਰਾਜਪੂਤ ਭਾਈਚਾਰੇ ਦਾ ਮਖੌਲ ਤੇ ਮਜ਼ਾਕ ਉਡਾਇਆ, ਉਹ ਨਾ ਬਰਦਾਸ਼ਤਯੋਗ ਹੈ। ਇਸ ਕਰਕੇ Jalandhar ਸ਼ਹਿਰ ਦਾ ਸਭ ਤੋਂ ਵੱਧ ਨੁਕਸਾਨ ਜੇ ਕਿਸੇ ਨੇ ਕੀਤਾ, ਉਹ ਕੁਲ ਕੁਲਵੰਤ ਸਿੰਘ ਮੰਨਣ ਐਂਡ ਕੰਪਨੀ ਨੇ ਕੀਤਾ। ਕਿਉਂਕਿ ਮੈਂ ਸਮਝਦਾ ਕਿ ਜੇ ਤੁਹਾਨੂੰ ਇਹ ਗੱਲ ਪਤਾ ਸੀ, ਤੁਸੀਂ ਇੱਕੀ ਤਰੀਕ ਨੂੰ ਕਾਗਜ਼ ਭਰਵਾਉਂਦੇ ਪਏ ਹੋ, ਤੁਸੀਂ ਪੱਚੀ ਤਰੀਕ ਤੱਕ ਕਿਹੜੀਆਂ ਨੀਂਦ ਦੀਆਂ ਗੋਲੀਆਂ ਖਾ ਕੇ ਸੁੱਤੇ ਪਏ ਸੀ?
ਹੂੰ
ਤੁਸੀਂ ਪੰਜ ਦਿਨ ਕਿਉਂ ਨਹੀਂ ਆ ਕੇ ਸਾਨੂੰ ਹਿੰਟ ਦਿੱਤਾ ਜਾਂ ਕਿਉਂ ਨਹੀਂ ਦੱਸਿਆ ਯਾਰ ਪੇਪਰ ਵਾਪਸ ਲੈ ਲਓ? ਤੁਸੀਂ ਇੱਕ ਵਾਰੀ ਸਾਨੂੰ ਦੱਸਦੇ, ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਆਉਂਦੇ, ਬੈਠਦੇ, ਗੱਲ ਕਰਦੇ। ਪਾਰਟੀ ਦੀ ਉੱਪਰੋਂ ਲੀਡਰਸ਼ਿਪ ਇਹਨਾਂ ਨੂੰ ਫੋਨ ਕਰਦੀ, ਕੁਲਵੰਤ ਸਿੰਘ ਮੰਨਣ ਨੇ ਤਾਂ ਅਸਤੀਫਾ ਦੇ ਦਿੱਤਾ। ਉਹ ਕਿਸ ਅਖਤਿਆਰ ਦੇ ਨਾਲ ਅੱਜ ਕਹਿ ਰਿਹਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ? ਨਾ ਤਾਂ ਤੁਹਾਡਾ ਅਸਤੀਫਾ ਪ੍ਰਵਾਨ ਕੀਤਾ ਕਿਸੇ ਨੇ। ਉਹ ਬੀਬੀ ਜਗੀਰ ਕੌਰ ਜੀ, ਵਡਾਲਾ ਸਾਹਿਬ ਨੂੰ ਮੈਂ ਲੈ ਕੇ ਗਿਆ, ਰਣਜੀਤ ਸਿੰਘ ਰਾਣਾ ਲੈ ਕੇ ਗਿਆ ਕਿ ਹਾਂ ਜੀ ਯਾਰ ਕੋਈ ਗੱਲ ਨਹੀਂ, ਆਪਾਂ ਇਲੈਕਸ਼ਨ ਕੰਪੇਨ ਚਲਾਉਣੀ ਹੈ, ਚਲੋ ਆਪਾਂ ਇਹਨਾਂ ਦਾ ਸਹਿਯੋਗ ਲੈਣਾ।
ਹੂੰ
ਜੇ ਮੈਂ ਰਾਜਨੀਤੀ ਕਰਨੀ ਹੁੰਦੀ ਨਾ, ਤੇ ਮੈਂ ਕਦੀ ਵੀ ਨਾ ਤੁਹਾਡੇ ਘਰ ਲੈ ਕੇ ਜਾਂਦਾ, ਕਿਉਂਕਿ ਮੈਂ ਉਹ ਬੰਦਾ ਵਾਂ ਜਦੋਂ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਸੀ ਦੋ ਵਾਰੀ ਪਾਰਟੀ ਨੇ, ਤੁਹਾਡੇ ਘਰ ਡੱਬਾ ਲੈ ਕੇ ਗਿਆ ਸੀ ਤੇ ਤੁਸੀਂ ਮੈਨੂੰ ਸਰੋਪਾ ਕੀ ਪਾਉਣਾ, ਤੁਸੀਂ ਮੇਰੇ ਡੱਬੇ ਦਾ ਮੂੰਹ ਮਿੱਠਾ ਵੀ ਨਹੀਂ ਕੀਤਾ ਸੀ, ਕਿਉਂਕਿ ਤੁਸੀਂ ਖੁਸ਼ ਹੀ ਨਹੀਂ ਸੀ ਕਿ ਰਾਜਪਾਲ ਪ੍ਰਧਾਨ ਬਣੇ।
ਹੂੰ ਅੱਛਾ ਅੱਛਾ ਤੁਸੀਂ ਤੁਸੀਂ ਇੱਕ ਪੇਪਰ ਦਿਖਾਇਆ ਪ੍ਰੈਸ ਕਾਨਫਰੰਸ ਚਲਦੀ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਅਰਜ਼ੀ ਲਿਖੀ ਸੀ ਪੇਪਰ ਵਾਪਸ ਲੈਣ ਦੀ, ਉਹਦੇ ਵਿੱਚ ਕੁਲਵੰਤ ਸਿੰਘ ਮੰਨਣ ਨੇ ਤੁਸੀਂ ਕਿਹਾ ਕਿ ਆਪਣੇ ਸਾਈਨ ਕੀਤੇ ਹੋਏ ਸੀ, ਉਹ ਕਿਹੜੇ ਪੇਪਰ ਸੀਗੇ?
ਦੇਖੋ ਜੀ, ਉਹ ਪੇਪਰ ਇੱਦਾਂ ਸੀ ਜੀ, ਸਾਡੀ ਕਿਤੇ ਮੀਟਿੰਗ ਹੁੰਦੀ ਪਈ ਸੀ, ਉੱਥੇ ਇਹ ਗੱਲ ਹੋਈ ਕਿ ਤੁਸੀਂ ਪੇਪਰ ਵਾਪਸ ਲੈ ਲਓ।
ਜੀ।
ਬੀਬੀ ਸੁਰਜੀਤ ਕੌਰ ਜੀ ਉਸ ਮੀਟਿੰਗ 'ਚ ਸ਼ਾਮਲ ਨਹੀਂ ਸੀ, ਉਹਨਾਂ ਦਾ ਬੇਟਾ ਸ਼ਾਮਲ ਸੀ। ਚਲੋ ਅਸੀਂ ਉਹਨਾਂ ਨੂੰ ਕਿਹਾ ਜੀ ਪੇਪਰ ਪੁੱਛ ਲੈਂਦੇ ਹਾਂ ਅਸੀਂ ਉਹਨਾਂ ਨੂੰ ਵਾਪਸ ਲੈਣੇ ਜਾਂ ਨਹੀਂ ਲੈਣੇ। ਉਹ ਕਹਿਣ ਲੱਗੇ ਨਹੀਂ ਜੀ, ਫਿਰ ਅਸੀਂ ਸਿੰਬਲ ਵਾਪਸ ਲੈ ਲੈਣਾ। ਚਲੋ ਜੀ, ਇਹ ਗੱਲਾਂ ਹੁੰਦੀਆਂ ਰਹੀਆਂ ਕਿ ਜੋ ਤੁਹਾਡਾ ਖਰਚਾ ਆਇਆ ਤੁਹਾਨੂੰ ਦੇ ਦਿੰਦੇ ਹਾਂ। ਇਹ ਅਸੀਂ ਬੀਬੀ ਜੀ ਨੂੰ ਲੈਣ ਚਲੇ ਗਏ, ਇਹ ਇੱਥੇ ਬਸਤੀ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਸੀ।
ਹੂੰ
ਅਸੀਂ ਇਹਨਾਂ ਨੂੰ ਫੁੱਟਬਾਲ ਚੌਂਕ ਬੁਲਾਉਂਦੇ ਹਾਂ। ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਬਿਲਕੁਲ ਸੱਚ ਕਹਿ ਰਿਹਾ, ਰੱਤੀ ਭਰ ਵੀ ਜੇ ਕੋਈ ਫਰਕ ਹੋਏਗਾ ਜਿੱਥੇ ਮਰਜ਼ੀ ਬਿਠਾ ਲਿਓ।
ਜੀ।
ਅਸੀਂ ਫੁੱਟਬਾਲ ਚੌਂਕ ਬੀਬੀ ਜੀ ਆਉਂਦੇ ਨੇ ਕਿਸੇ ਦੇ ਨਾਲ ਤੇ ਅਸੀਂ ਗੱਡੀ 'ਚ ਬਿਠਾਉਂਦੇ ਹਾਂ। ਬੀਬੀ ਜੀ ਪੁੱਛਦੇ ਕਿੱਥੇ ਜਾਣਾ, ਅਸੀਂ ਕਿਹਾ ਚਲੋ ਜੀ ਕੋਈ ਗੱਲ ਨਹੀਂ ਦੱਸਦੇ ਤੁਹਾਨੂੰ। ਅਸੀਂ ਜਦੋਂ ਜਾਂਦੇ ਹਾਂ ਤੇ ਉੱਥੇ ਦੇਖਦੇ ਹਾਂ ਕਿ ਮੰਨਣ ਸਾਹਿਬ ਹੋਣੀ ਸਾਰੇ ਅੰਦਰ ਜਾਂਦੇ ਨੇ ਤੇ ਬੀਬੀ ਜੀ ਇਹਨਾਂ ਨੂੰ ਪੁੱਛਦੇ, ਮੰਨਣ ਸਾਹਿਬ ਹੋਣਾ ਨੇ ਇਹਨਾਂ ਨੂੰ ਸੌ ਵਾਰੀ ਕਿਹਾ ਜੀ ਤੁਸੀਂ ਸਾਈਨ ਕਰੋ, ਸਾਈਨ ਕਰੋ, ਸਾਈਨ ਕਰੋ। ਮੈਂ ਗੱਡੀ 'ਚ ਸੀ, ਦੀਪ ਸਿੰਘ ਇਹਨਾਂ ਦਾ ਬੇਟਾ ਇਹ ਤੇ ਉਹਨਾਂ 'ਚੋਂ ਤਿੰਨ ਜਾਣੇ ਉਹ ਅੰਦਰ ਜਾਂਦੇ ਨੇ। ਇਹਨਾਂ ਨੇ ਕਿਹਾ ਸਿੰਬਲ ਵਾਪਸ ਲੈਣਾ। ਇਹਨਾਂ ਨੂੰ ਇਹ ਸੀ ਕਿ ਸ਼ਾਇਦ ਸਿੰਬਲ ਹੀ ਵਾਪਸ ਲੈ ਲਿਆ ਤੇ ਫਿਰ ਫਿਰ ਆਪਾਂ ਕੀ ਕਰਨਾ, ਫਿਰ ਆਜ਼ਾਦ ਭਰ ਕੇ ਫਿਰ ਪੇਪਰ ਵਾਪਸ ਲੈ ਲਾਂਗੇ। ਜਦੋਂ ਇਹ ਅੰਦਰ ਜਾਂਦੇ ਨੇ ਤੇ ਉਹ ਸਿੰਬਲ, ਉਹ ਕਹਿੰਦੇ, ਇਹਨਾਂ ਨੇ ਪੁੱਛਿਆ ਕਿ ਸਿੰਬਲ ਆਰ ਓ ਮੈਡਮ ਨੂੰ ਕਿ ਸਿੰਬਲ ਵਾਪਸ ਹੋ ਸਕਦਾ? ਆਰ ਓ ਮੈਡਮ ਨੇ ਕਿਹਾ ਸਿੰਬਲ ਹੁਣ ਵਾਪਸ ਨਹੀਂ ਹੋ ਸਕਦਾ, ਉਹਦੀ ਤਰੀਕ ਲੰਘ ਗਈ ਹੈ। ਫਿਰ ਬੀਬੀ ਸੁਰਜੀਤ ਕੌਰ ਨੂੰ ਕਿਹਾ ਕਿ ਤੁਸੀਂ ਸਾਈਨ ਆਪਣਾ ਸਾਈਨ ਕਰੋ ਤੇ ਉਹ ਆਪਣਾ ਪੇਪਰ ਵਾਪਸ ਲੈ ਲਓ। ਇਹ ਕਹਿੰਦੇ ਮੈਂ ਕਾਗਜ਼ ਨਹੀਂ ਵਾਪਸ ਲੈਣੇ, ਮੈਂ ਆਪਣੀ ਘਰ ਵਾਲੇ ਦੀ ਸਾਰੀ ਉਮਰ ਦੀ ਕਮਾਈ ਨੂੰ ਮਿੱਟੀ 'ਚ ਨਹੀਂ ਰੋਲਣਾ। ਕੱਲ੍ਹ ਨੂੰ ਭਾਈਚਾਰਾ ਜਾਂ ਲੋਕੀ ਇਹ ਕਹਿਣ ਕਿ ਪਤਾ ਨਹੀਂ ਯਾਰ ਇਹਨਾਂ ਨੇ ਕਿਸ ਲਾਲਚ ਪਿੱਛੇ ਕਾਗਜ਼ ਆਪਣੇ ਵਾਪਸ ਲੈ ਲਏ ਨੇ। ਮੈਨੂੰ ਨਹੀਂ ਪਤਾ ਮੰਨਣ ਐਂਡ ਕੰਪਨੀ ਕੀ ਚਾਹੁੰਦੀ ਹੈ, ਕੀ ਸੋਚਦੀ ਹੈ, ਪਰ ਮੈਂ ਸਮਝਦਾ ਜੋ ਇਹ ਡਿਸੀਜਨ ਅੱਜ ਲਿਆ ਗਿਆ, ਇਹਦੇ ਨਾਲ ਪਾਰਟੀ ਦੀ ਹਾਲਤ ਹੋਰ ਮਾੜੀ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਮੰਨਣ ਜਿੰਨੇ ਸਾਲਾਂ ਤੋਂ ਪ੍ਰਧਾਨ ਹੈ, ਉਹ ਇੱਕ ਉਪਲਬਧੀ ਆਪਣੀ ਦੱਸਣ, ਐਸ ਜੀ ਪੀ ਸੀ ਦੇ ਤੌਰ 'ਤੇ ਮੈਂਬਰ ਉਹ ਆਪਣੀ ਉਪਲਬਧੀ ਦੱਸਣ ਕਿ ਮੈਂ ਆਹ ਕੀਤਾ, ਮੈਂ ਆਹ ਕੀਤਾ। ਇਸ ਕਰਕੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਕਿ ਤੁਸੀਂ ਸਾਨੂੰ ਕਹੋ ਜੀ ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ। ਅਸੀਂ ਮੂਰਖ ਹਾਂ? ਅਸੀਂ ਆਪਣੇ ਕੋਲੋਂ ਲੱਖਾਂ ਰੁਪਈਆ ਲਾ ਕੇ ਬੈਠੇ ਹਾਂ, ਸਾਨੂੰ ਕੀ ਫਾਹ ਪਿਆ ਸੀ ਕਿ ਅਸੀਂ ਪੈਸੇ ਲਾਉਂਦੇ? ਤੁਸੀਂ ਜੇ ਕੋਈ ਤੁਹਾਡੇ ਨਾਲ ਗੱਲਬਾਤ ਸੀ, ਤੁਸੀਂ ਬੀਬੀ ਜਗੀਰ ਕੌਰ ਜੀ ਨਾਲ ਜਾਂ ਵਡਾਲਾ ਜੀ ਨਾਲ ਕਰਦੇ। ਤੁਸੀਂ ਮੈਂਬਰ ਕਮੇਟੀ ਦੇ ਦੋ ਮੈਂਬਰ ਬਦਲ ਦਿੰਦੇ ਕੈਂਪੇਨ ਕਮੇਟੀ ਦੇ।
ਜੀ।
ਤਰੀਕਾ ਆਹ ਸੀ। ਤੁਸੀਂ ਕਿਸੇ ਪਾਰਟੀ ਦੀ ਲੀਡਰਸ਼ਿਪ ਤੋਂ ਇਸ ਸਿਸਟਮ ਬਾਰੇ ਪੁੱਛੋ ਕਿ ਜੇ ਤੁਸੀਂ ਕਿਸੇ ਨੂੰ ਅਧਿਕਾਰੀ ਬਣਾਉਂਦੇ ਹੋ ਕਿਸੇ ਇਲੈਕਸ਼ਨ ਲੜਾਉਣ ਵਾਸਤੇ, ਜੇ ਉਹ ਭੱਜ ਜਾਂਦਾ, ਦੂਜੀ ਪਾਰਟੀ ਚੱਲ ਜਾਂਦਾ, ਤੇ ਤੁਹਾਡਾ ਕਰਤੱਵ ਕੀ ਹੁੰਦਾ ਕਿ ਤੁਸੀਂ ਉਹਦੀ ਥਾਂ 'ਤੇ ਬੰਦਾ ਕੋਈ ਹੋਰ ਦਿਓ। ਇਹ ਥੋੜ੍ਹਾ ਹੁੰਦਾ ਤੁਸੀਂ ਆਪਣੇ ਕੈਂਡੀਡੇਟ ਨੂੰ ਵਿਡਰਾ ਕਰਨ ਵਾਸਤੇ ਕਰੋ। ਇਹ ਕਿੱਦਾਂ ਦਾ ਪਾਰਟੀ ਦਾ ਢਾਂਚਾ ਦਾ ਅਸੂਲ ਹੈਗਾ? ਇਹ ਡੈਮ ਆਪਣਾ ਲੋਕਤੰਤਰ ਦੇ ਵਿੱਚ ਆਪਾਂ ਇਲੈਕਸ਼ਨ ਲੜਦੇ ਹਾਂ ਤੇ ਪਾਰਟੀਆਂ ਦੇ ਵਿੱਚ ਵੀ ਇਹ ਸਿਸਟਮ ਹੁੰਦਾ ਕਿ ਯਾਰ ਪਰਿਵਾਰ ਦੇਖਿਆ ਜਾਂਦਾ, ਬੰਦਾ ਦੇਖਿਆ ਜਾਂਦਾ। ਉਹਨਾਂ ਨੇ ਤਾਂ ਵਿਚਾਰਿਆਂ ਨੇ ਪੰਤਾਲੀ ਸਾਲ ਆਪਣੇ ਲਾ ਤੇ ਕਿਰਾਏ ਦੇ ਮਕਾਨ 'ਤੇ ਰਹਿ ਰਹੇ ਨੇ, ਦੋ ਕਮਰਿਆਂ ਦਾ ਘਰ ਹੈ, ਤੇ ਕੀ ਉਹਨਾਂ ਨੇ ਕੀ ਖੱਟ ਲਿਆ ਇਸ ਕੰਮ ਦੇ ਵਿੱਚ? ਜੇ ਇਹਨਾਂ ਨੂੰ ਕੁਝ ਹੋ ਜੇ, ਜੇ ਇਹਨਾਂ ਨੂੰ ਕੋਈ ਪ੍ਰੋਬਲਮ ਆ ਜੇ, ਕੱਲ੍ਹ ਦਾ ਬੀਪੀ ਡਾਊਨ ਹੋਇਆ ਪਿਆ ਇਹਨਾਂ ਨੂੰ, ਕੌਣ ਜ਼ਿੰਮੇਵਾਰ ਹੈਗਾ ਵਾ? ਇਸ ਕਰਕੇ ਮੈਂ ਕਹਿਣਾ ਚਾਹੁੰਦਾ ਪਾਰਟੀ ਨੂੰ ਕਿ ਜਿਹੜੇ ਬੰਦੇ ਤੁਹਾਨੂੰ ਇਹ ਸਲਾਹਾਂ ਦੇ ਰਹੇ ਨੇ, ਉਹਨਾਂ ਨੇ ਬੇੜਾ ਗਰਕ ਕੀਤਾ ਪਾਰਟੀ ਦਾ। ਅਸੀਂ ਅੱਜ ਵੀ ਪਾਰਟੀ ਨਾਲ ਖੜ੍ਹੇ ਸੀ ਅਤੇ ਕੱਲ੍ਹ ਵੀ ਖੜ੍ਹੇ ਸੀ, ਲੇਕਿਨ ਤੁਹਾਨੂੰ ਚੰਗੇ ਨੇਕ ਵਫਾਦਾਰ ਵਰਕਰ ਦੀ ਕਦਰ ਨਹੀਂ ਹੈਗੀ।
ਹੂੰ ਤੇ ਬੀਬੀ ਸੁਰਜੀਤ ਕੌਰ ਨਾਲ ਗੱਲਬਾਤ ਕਰਦੇ ਹਾਂ। ਇਹ ਦੱਸੋ ਤੁਸੀਂ ਕਿ ਅ, ਤੁਹਾਡੇ ਵੱਲੋਂ ਪਾਰਟੀ ਹਾਈ ਕਮਾਂਡ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਸਾਰੇ ਮੁੱਦੇ ਨੂੰ ਲੈ ਕੇ? ਕਿਉਂਕਿ ਜੇਕਰ ਚੋਣ ਨਿਸ਼ਾਨ ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਸਾਈਨ ਸਟੈਂਪ ਤੋਂ ਬਾਅਦ ਹੀ ਚੋਣ ਨਿਸ਼ਾਨ ਜਿਹੜਾ ਤੁਹਾਨੂੰ ਇਹਨਾਂ ਨੇ ਭੇਜਿਆ ਹੈ ਤੱਕੜੀ, ਹੈ ਨਾ? ਤੁਸੀਂ ਹੁਣ ਇਸ ਸਾਰੇ ਮਾਮਲੇ ਨੂੰ ਲੈ ਕੇ ਪਾਰਟੀ ਹਾਈ ਕਮਾਂਡ ਨਾਲ ਗੱਲ ਕੀਤੀ ਹੈ?
ਸਾਡੀ ਤਾਂ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
ਹੂੰ
ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨਾਲ ਕੋਈ ਗੱਲ ਨਹੀਂ ਸਾਡੀ।
ਹੂੰ ਕੋਸ਼ਿਸ਼ ਨਹੀਂ ਕੀਤੀ ਕਰਨ ਦੀ?
ਹਾਂਜੀ। ਕੱਲ੍ਹ ਦਾ ਤਾਂ ਰੌਲਾ ਪਿਆ, ਇਹ ਤੋਂ ਹੀ ਨਹੀਂ ਵਿਹਲੇ ਹੋਏ।
ਹੂੰ
ਅਸੀਂ ਕੋਈ ਗੱਲ ਨਹੀਂ ਕੀਤੀ ਉਹਨਾਂ ਨਾਲ।
ਅੱਛਾ, ਹੁਣ ਪਾਰਟੀ ਤੁਹਾਨੂੰ ਹੂੰ
ਉਹਨਾਂ ਨੇ ਸਾਡੇ ਨਾਲ ਧੋਖਾ ਬਹੁਤ ਵੱਡਾ ਕਰ ਲਿਆ। ਸਾਨੂੰ ਤਾਂ ਪਤਾ ਹੀ ਨਹੀਂ ਵੀ ਸਾਡੇ ਨਾਲ ਇੱਦਾਂ ਕਰਨਗੇ ਟਿਕਟ ਦੇ ਕੇ।
ਹੂੰ
ਜਿਹੜਾ ਐਡਾ ਵੱਡਾ ਧੋਖਾ ਕਰ ਲਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਟਿਕਟ ਦੇ ਕੇ ਸਾਡੇ ਨਾਲ ਇੱਦਾਂ ਕੀਤਾ।
ਹੂੰ
ਤੁਹਾਡਾ ਪਾਰਟੀ ਦਾ ਰੌਲਾ ਸੀ, ਤੁਸੀਂ ਪਾਰਟੀ ਨਾਲ ਨਿਬੜੋ, ਸਾਡੇ ਨਾਲ ਤੁਸੀਂ ਇੱਦਾਂ ਕਿਉਂ ਕੀਤਾ?
ਹੂੰ
ਸਾਡੀ ਬਰਾਦਰੀ ਏਡੀ ਵੱਡੀ, ਸਾਡਾ ਇਲਾਕਾ ਐਡਾ ਵੱਡਾ ਅਤੇ ਉਹਨਾਂ ਨੂੰ ਵੀ ਤਾਂ ਅਸੀਂ ਜਵਾਬ ਦੇਣਾ ਨਾ ਫਿਰ।
ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਕੌਣ ਕੌਣ ਹੈ ਜਿਹੜਾ ਤੁਹਾਨੂੰ ਸਪੋਰਟ ਕਰ ਰਿਹਾ, ਜਿਹੜਾ ਤੁਹਾਡੇ ਨਾਲ ਤੁਰ ਰਿਹਾ?
ਸਾਡੇ ਨਾਲ ਸਾਰੇ ਹੀ ਨੇ, ਸਾਡੇ ਇਲਾਕੇ ਦੇ ਨੇ, ਸਾਡੇ ਜਿਹੜਾ ਏਰੀਆ ਮਿਲੇ ਨੇ, ਉਹ ਸਾਡੇ ਨਾਲ ਹੀ ਨੇ ਸਾਰੇ।
ਸਾਰੇ? ਹੂੰ ਤੇ ਜੇਕਰ ਮਤਲਬ ਹੁਣ ਪਾਰਟੀ ਦੇ ਕੁਝ ਵਰਕਰਾਂ ਨੇ ਕਹਿਤਾ ਕਿ ਤੁਹਾਡਾ ਸਹਿਯੋਗ ਨਹੀਂ ਕਰਨਾ, ਜੇ ਉਹ ਕਿਸੇ ਹੋਰ ਪਾਰਟੀ ਦਾ ਸਹਿਯੋਗ ਕਰਦੇ ਨੇ, ਕਿਸੇ ਹੋਰ ਉਮੀਦਵਾਰ ਲਈ ਚੋਣ ਪ੍ਰਚਾਰ ਕਰਦੇ ਨੇ, ਤੁਹਾਡੇ ਲਈ ਕਿੱਡੀ ਕੁ ਵੱਡੀ ਚੁਣੌਤੀ ਹੋਏਗੀ ਇਸ ਚੋਣ ਨੂੰ ਜਿੱਤਣ ਦੀ?
ਹਾਂਜੀ।
ਕਿਸੇ ਪਾਰਟੀ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ, ਨਾ ਮੈਂ ਕਿਸੇ ਉਮੀਦਵਾਰ ਦਾ, ਕੋਈ ਐਮ ਐਲ ਏ, ਕੋਈ ਕੌਂਸਲਰ, ਕੋਈ ਵੀ ਜਿਹੜੇ ਹੁਣ ਵੀ ਖੜ੍ਹੇ ਨੇ, ਮੈਂ ਉਹਨਾਂ ਬਾਰੇ ਕੁਛ ਨਹੀਂ ਬੋਲਣਾ, ਨਾ ਮੈਂ ਉਹਨਾਂ ਬਾਰੇ ਕੁਛ ਕਹਿ ਸਕਦੀ, ਕਿਉਂਕਿ ਅਸੀਂ ਆਪਣਾ ਦੇਖਣਾ, ਆਪਣੇ ਇਲੈਕਸ਼ਨ ਲੜਨੇ ਨੇ ਅਸੀਂ।
ਹੂੰ ਹੂੰ ਹੂੰ
ਜਿਹੜਾ ਸਾਡੀ ਮਦਦ ਕਰੇਗਾ, ਅਸੀਂ ਤਾਂ ਅਪੀਲ ਹੀ ਕਰਨੀ ਵੀ ਅਸੀਂ ਇਲੈਕਸ਼ਨ ਲੜਨੇ ਨੇ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਹੇ ਕਾਟੋ ਕਲੇਸ਼ ਦਾ ਜਿਹੜਾ ਸਿੱਧਾ ਅਸਰ ਹੈ ਉਹ ਜਲੰਧਰ ਜਿਮਨੀ ਚੋਣ ਤੇ ਦੇਖਣ ਨੂੰ ਮਿਲ ਰਿਹਾ, ਜਿੱਥੇ ਬੀਬੀ ਸੁਰਜੀਤ ਕੌਰ ਹੁਣਾਂ ਦੇ ਵੱਲੋਂ ਜਿਹੜੀ ਹੈ ਜਨਤਾ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਭਾਈ Amritpal ਸਿੰਘ ਦੇ ਮਾਤਾ ਪਿਤਾ ਸਰਬਜੀਤ ਸਿੰਘ ਖਾਲਸਾ, ਸਿਮਰਜੀਤ ਸਿੰਘ ਮਾਨ ਨੂੰ ਵੀ ਅਪੀਲ ਅੱਜ ਪ੍ਰੈਸ ਕਾਨਫਰੰਸ ਦੇ ਰਾਹੀਂ ਕੀਤੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਪਾਰਟੀ ਨੇ ਬੈਕ ਸਟੈਪ ਲੈ ਲਿਆ, ਪਾਰਟੀ ਦੇ ਵਰਕਰ ਜਿਹੜੇ ਨੇ ਇਹਨਾਂ ਤੋਂ ਪਿੱਛੇ ਹਟ ਚੁੱਕੇ ਨੇ। ਹੁਣ ਵੇਖਣਾ ਇਹ ਹੋਏਗਾ ਕਿ ਇਸ ਮਸਲੇ ਦਾ ਹੱਲ ਜਿਹੜਾ ਕਿਵੇਂ ਨਿਕਲਦਾ ਹੈ ਤੇ ਇਹ ਚੋਣਾਂ ਦੇ ਵਿੱਚ ਕਿਹੋ ਜਿਹੀ ਕਾਰਗੁਜ਼ਾਰੀ ਕਰ ਪਾਉਂਦੇ ਨੇ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, Jalandhar.